ਇਸ ਪੂਰੀ ਦੁਨੀਆ ਦੇ ਵਿੱਚ ਇੱਕੋ ਇੱਕ ਇਕਲੌਤਾ ਐਸਾ ਬੰਦਾ ਹੋਇਆ ਜਿਹਨੇ ਕਿ ਇਹੋ ਜਿਹੇ ਕਾਰਨਾਮੇ ਕੀਤੇ ਨੇ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਉਹ ਬੰਦਾ ਜਿਹੜਾ ਜਾਅਲੀ ਕਾਗਜ਼ ਤਿਆਰ ਕਰਕੇ, ਜਾਅਲੀ ਡਾਕੂਮੈਂਟ ਤਿਆਰ ਕਰਕੇ ਜੱਜ ਬਣ ਗਿਆ, ਜੱਜ ਦੀ ਕੁਰਸੀ 'ਤੇ ਬੈਠ ਕੇ ਫੈਸਲੇ ਸੁਣਾਉਂਦਾ ਰਿਹਾ। ਜਿਹੜੇ ਅਪਰਾਧੀ ਸੀਗੇ, ਦੋਸ਼ੀ ਸੀਗੇ, ਕੈਦੀ ਸੀਗੇ, ਉਹਨਾਂ ਨੂੰ ਰਿਹਾ ਕਰਦਾ ਰਿਹਾ, ਉਹਨਾਂ ਨੂੰ jamanat 'ਤੇ ਬਾਹਰ ਛੱਡਦਾ ਰਿਹਾ। ਉਹ ਬੰਦਾ ਜਿਸ 'ਤੇ ਲਗਭਗ 150 ਤੋਂ ਜ਼ਿਆਦਾ ਕੇਸ ਦਰਜ ਸੀਗੇ, ਜਿਸ 'ਤੇ ਲਗਭਗ 1000 ਤੋਂ ਜ਼ਿਆਦਾ ਕਾਰਾਂ ਚੁਰਾਉਣ ਦਾ ਦੋਸ਼ ਸੀਗਾ, ਜਿਸ 'ਤੇ ਬਹੁਤ ਹੀ ਸਾਰੇ ਜਾਅਲੀ ਡਾਕੂਮੈਂਟ ਤਿਆਰ ਕਰਨ ਦਾ, ਜਾਅਲੀ ਕਾਗਜ਼ ਤਿਆਰ ਕਰਨ ਦਾ ਦੋਸ਼ ਸੀਗਾ ਅਤੇ ਇਹਨਾਂ ਕੇਸਾਂ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆਉਂਦਾ ਜਾਂਦਾ ਰਿਹਾ। ਲਗਭਗ 90 ਵਾਰੀ ਜੇਲ੍ਹ ਦੇ ਵਿੱਚ ਗਿਆ, 95 ਵਾਰੀ ਅਰੈਸਟ ਹੋਇਆ ਅਤੇ ਫਿਰ 85 ਸਾਲ ਦੀ ਉਮਰ ਦੇ ਵਿੱਚ ਉਹਦਾ ਦੇਹਾਂਤ ਹੋ ਗਿਆ, ਜਦੋਂ ਉਹ jamanat 'ਤੇ ਸੀਗਾ। ਆਪਾਂ ਗੱਲ ਕਰਾਂਗੇ ਕਿ ਕਿਵੇਂ ਉਹ ਜੱਜ ਬਣਿਆ, ਕਿਵੇਂ ਉਹਨੇ ਫੈਸਲੇ ਸੁਣਾਏ, ਲਗਭਗ 2000 ਤੋਂ ਜ਼ਿਆਦਾ ਕੈਦੀਆਂ ਨੂੰ jamanat 'ਤੇ ਰਿਹਾ ਕਰਤਾ। ਅਤੇ ਦੋਸਤੋ, ਇਹ ਸ਼ਖਸ ਹੈਗਾ ਜੀ DhaniRamMittal। ਧਨੀਰਾਮਮਿੱਤਲ ਦਾ ਜਿਹੜਾ ਜਨਮ ਹੈ ਉਹ 1939 ਦੇ ਵਿੱਚ ਹਰਿਆਣਾ ਦੇ ਵਿੱਚ ਹੋਇਆ। ਅਤੇ ਦੋਸਤੋ, ਇਹ ਜਿਹੜਾ ਧਨੀਰਾਮਮਿੱਤਲ ਸੀਗਾ, ਇਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਫੀਲਡ ਦੇ ਵਿੱਚ ਨਿਕਲਿਆ, ਬਾਹਰ ਨਿਕਲਿਆ ਜੋਬ ਦੀ ਤਲਾਸ਼ ਦੇ ਵਿੱਚ ਕਿ ਕਿਤੇ ਕੋਈ ਨੌਕਰੀ ਮਿਲ ਜੇ। ਤੁਰਦਾ ਫਿਰਦਾ ਤੁਰਦਾ ਫਿਰਦਾ ਇੱਦਾਂ ਜਦੋਂ ਤਲਾਸ਼ ਦੇ ਵਿੱਚ ਲੱਗਿਆ ਰਿਹਾ, ਹੌਲੀ ਹੌਲੀ ਦਫ਼ਤਰਾਂ ਦੇ ਚੱਕਰ ਕੱਟਦਾ ਰਿਹਾ, ਨੌਕਰੀ ਲੱਭਦਾ ਰਿਹਾ ਅਤੇ ਫਿਰ ਕਿਸੇ ਨਾ ਕਿਸੇ ਤਰੀਕੇ ਇਹ RTO ਦਫ਼ਤਰ ਪਹੁੰਚ ਗਿਆ, ਕੋਈ ਆਪਣਾ ਲਾਇਸੈਂਸ ਵਗੈਰਾ, ਕੋਈ ਕਾਗਜ਼ ਡਾਕੂਮੈਂਟ ਤਿਆਰ ਕਰਵਾਉਣ ਦੇ ਲਈ। ਅਤੇ ਉੱਥੇ ਜਾ ਕੇ ਜਦੋਂ ਇਸਨੇ ਦੇਖਿਆ ਕਿ RTO ਦਫ਼ਤਰ ਦੇ ਵਿੱਚ ਕਈ ਦਲਾਲ ਲੋਕ, ਠੱਗ ਲੋਕ ਜਾਅਲੀ ਕਾਗਜ਼ ਤਿਆਰ ਕਰਕੇ, ਮਤਲਬ ਜਾਅਲੀ ਡਾਕੂਮੈਂਟ ਬਣਵਾ ਰਹੇ ਸੀਗੇ ਅਤੇ ਵਧੀਆ ਪੈਸੇ ਕਮਾ ਰਹੇ ਸੀਗੇ। ਇਹਨੇ ਵੀ ਫਿਰ ਸਕੀਮ ਲਗਾਈ ਕਿ ਆਪਾਂ ਵੀ ਇਸ ਤਰ੍ਹਾਂ ਕੋਈ ਜਾਅਲੀ ਕਾਗਜ਼ ਵਗੈਰਾ ਤਿਆਰ ਕਰਕੇ ਇੱਦਾਂ ਪੈਸੇ ਕਮਾਈਏ ਅਤੇ ਇੱਦਾਂ ਮਤਲਬ ਜਾਅਲੀ ਡਾਕੂਮੈਂਟ ਤਿਆਰ ਕਰਕੇ ਫਿਰ ਰੇਲਵੇ ਦੇ ਵਿੱਚ ਭਰਤੀ ਹੋ ਗਿਆ। ਸਟੇਸ਼ਨ ਹਾਊਸ ਮਾਸਟਰ ਹੁੰਦਾ ਜਿਹੜਾ, ਉਹ ਲੱਗਿਆ ਰਿਹਾ। 5-6 ਸਾਲ ਉੱਥੇ ਉਸਨੇ ਜੋਬ ਕੀਤੀ ਅਤੇ ਫਿਰ ਉਸ ਤੋਂ ਬਾਅਦ ਉਹ ਨੌਕਰੀ ਵੀ ਉਹਨੇ ਛੱਡਤੀ। ਉਹਨੂੰ ਉੱਥੇ ਮਜ਼ਾ ਨਹੀਂ ਆਇਆ, ਕਿਉਂਕਿ ਉਹਦਾ ਜਿਹੜਾ ਦਿਮਾਗ ਸੀਗਾ ਉਹ ਬਹੁਤ ਸ਼ਾਤਰ ਸੀਗਾ। ਅਤੇ ਫਿਰ ਉਹਨੇ ਉਹ ਨੌਕਰੀ ਛੱਡ ਕੇ ਜਿਹੜੇ ਇਹ ਜਾਅਲੀ ਡਾਕੂਮੈਂਟ ਤਿਆਰ ਕਰਨ ਦਾ ਉਹਨੂੰ ਤਜਰਬਾ ਹੋ ਗਿਆ ਸੀ, ਉਹ ਜਾਅਲੀ ਡਾਕੂਮੈਂਟ ਤਿਆਰ ਕਰਕੇ ਕਾਰਾਂ ਖਰੀਦਣ ਲੱਗ ਗਿਆ, ਵੇਚਣ ਲੱਗ ਗਿਆ। ਠੀਕ ਹੈ ਜੀ, ਦਿੱਲੀ ਚਲਾ ਗਿਆ ਅਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹ ਕਾਰਾਂ ਦੀ ਚੋਰੀ ਕਰਨ ਲੱਗ ਗਿਆ। ਚੋਰੀ ਉਹਨੇ ਇਸ ਤਰ੍ਹਾਂ ਕੀਤੀ, ਜਿਵੇਂ ਜਿਹੜੀ ਉਹਨੂੰ ਕੋਈ ਵਧੀਆ ਕਾਰ ਲੱਗਦੀ ਸੀਗੀ, ਉਹ ਉਸ ਨੂੰ ਚੋਰੀ ਕਰ ਲੈਂਦਾ ਸੀਗਾ ਅਤੇ ਫਿਰ ਅੱਗੇ ਜਾਅਲੀ ਕਾਗਜ਼ ਤਿਆਰ ਕਰਕੇ ਉਹਨੂੰ ਵੇਚ ਦਿੰਦਾ ਸੀਗਾ। ਕਈ ਵਾਰੀ ਤਾਂ ਐਵੇਂ ਵੀ ਹੁੰਦਾ ਸੀ, ਜਦੋਂ ਉਹ ਕੋਈ ਕਾਰ ਚੋਰੀ ਕਰਕੇ ਆਉਂਦਾ ਸੀ, ਜੇ ਰਸਤੇ ਦੇ ਵਿੱਚ ਉਹਨੂੰ ਕੋਈ ਹੋਰ ਕਾਰ ਜ਼ਿਆਦਾ ਵਧੀਆ ਲੱਗਦੀ ਸੀ, ਉਸ ਕਾਰ ਦੀ ਜਗ੍ਹਾ 'ਤੇ ਉਹ ਜਿਹੜੀ ਚੋਰੀ ਕਰਕੇ ਕਾਰ ਲੈ ਕੇ ਆਉਂਦਾ ਸੀ, ਉਸ ਨੂੰ ਖੜ੍ਹੀ ਕਰਕੇ ਉਹ ਮਹਿੰਗੀ ਕਾਰ ਹੈ ਜਿਹੜੀ, ਉਹਨੂੰ ਚੋਰੀ ਕਰ ਲੈਂਦਾ ਸੀਗਾ।
ਅਤੇ ਇਸ ਤਰ੍ਹਾਂ ਲੋਕਾਂ ਨੂੰ ਮੂਰਖ ਬਣਾਉਂਦਾ ਰਿਹਾ, ਉੱਲੂ ਬਣਾਉਂਦਾ ਰਿਹਾ, ਜਾਅਲੀ ਕਾਗਜ਼ ਤਿਆਰ ਕਰਕੇ ਗੱਡੀਆਂ ਵੇਚਦਾ ਰਿਹਾ ਅਤੇ ਫਿਰ ਪਰਚੇ ਮੁਕੱਦਮੇ ਇਹ ਵੀ ਦਰਜ ਹੁੰਦੇ ਰਹੇ, ਅਰੈਸਟ ਹੁੰਦਾ ਰਿਹਾ, ਜੇਲ੍ਹ ਜਾਂਦਾ ਰਿਹਾ, ਆਉਂਦਾ ਰਿਹਾ। ਅਤੇ ਇਸ ਦੌਰਾਨ ਉਹਨੇ ਫਿਰ ਵਕਾਲਤ ਦੀ ਪੜ੍ਹਾਈ ਵੀ ਕਰ ਲਈ ਸੀਗੀ, ਕਿਉਂਕਿ ਕੋਰਟ ਕਚਹਿਰੀਆਂ ਦੇ ਵਿੱਚ ਜਾਂਦਾ ਰਹਿੰਦਾ ਸੀ, ਜੇਲ੍ਹ ਦੇ ਵਿੱਚ ਗਿਆ। ਉਸ ਨੂੰ ਜਦੋਂ ਪਤਾ ਲੱਗਿਆ ਕਿ ਜਿਹੜੇ ਵਕੀਲ ਨੇ ਉਹ ਵੀ ਬਹੁਤ ਚੰਗਾ ਪੈਸਾ ਕਮਾਉਂਦੇ ਨੇ ਅਤੇ ਵਕੀਲਾਂ ਦੀ ਅਤੇ ਪੁਲਿਸ ਵਾਲਿਆਂ ਦੀ ਵਧੀਆ ਜਿਹੜਾ ਦੀ ਗੱਲਬਾਤ ਹੁੰਦੀ ਹੈ, ਉਹ ਵੀ ਵਧੀਆ ਪੈਸਾ ਕਮਾਉਂਦੇ ਨੇ, ਕਿ ਉਹ ਆਪਸ ਦੇ ਵਿੱਚ ਰਲ ਕੇ ਇਹ ਜਿਹੜੇ ਜਾਅਲੀ ਡਾਕੂਮੈਂਟ ਵਗੈਰਾ ਨੇ ਉਹ ਵੀ ਤਿਆਰ ਕਰ ਸਕਦੇ ਨੇ। ਉਹਨੇ ਸਕੀਮ ਲਗਾਈ, ਫਿਰ ਉਹਨੇ ਵਕਾਲਤ ਦੀ ਪੜ੍ਹਾਈ ਕੀਤੀ। ਵਕਾਲਤ ਦੀ ਪੜ੍ਹਾਈ ਕਰਕੇ ਫਿਰ ਉਹ ਵਕੀਲ ਬਣ ਗਿਆ। ਵਕੀਲ ਬਣ ਕੇ ਹਾਲਾਂਕਿ ਉਹਨੇ ਪ੍ਰੈਕਟਿਸ ਨਹੀਂ ਕੀਤੀ, ਉਹਨੇ ਆਪਣਾ ਦਿਮਾਗ ਹੋਰ ਪਾਸੇ ਲਗਾਇਆ। ਜਾਅਲੀ ਡਾਕੂਮੈਂਟ ਤਿਆਰ ਕਰਨ ਦੇ ਵਿੱਚ ਹੀ ਉਹਦਾ ਜ਼ਿਆਦਾ ਦਿਮਾਗ ਚੱਲਦਾ ਸੀਗਾ। ਫਿਰ ਉਹਨੇ ਕੀ ਕੀਤਾ ਜੀ, ਪਰਚੇ ਮੁਕੱਦਮੇ ਉਸ 'ਤੇ ਚੱਲ ਰਹੇ ਸੀਗੇ। ਫਿਰ ਉਹਨੇ ਇੱਕ ਅਖਬਾਰ ਦੇ ਵਿੱਚ ਨਿਊਜ਼ ਪੜ੍ਹੀ ਕਿ ਝੱਜਰ ਦੇ ਵਿੱਚ ਜਿਹੜੀ ਕੋਰਟ ਹੈਗੀ ਹਰਿਆਣਾ ਦੇ ਵਿੱਚ, ਉੱਥੇ ਇੱਕ ਜੱਜ ਦੇ ਖਿਲਾਫ ਮਤਲਬ ਕਰਪਸ਼ਨ ਦੇ ਦੋਸ਼ ਲੱਗੇ ਨੇ, ਉਹਦੇ ਖਿਲਾਫ ਜਾਂਚ ਸਟਾਰਟ ਕੀਤੀ ਗਈ ਹੈ। ਇਹਨੇ ਫਿਰ ਇੱਕ ਜਾਅਲੀ ਚਿੱਠੀ ਤਿਆਰ ਕਰਕੇ, ਜਾਅਲੀ ਕਾਗਜ਼ ਤਿਆਰ ਕਰਕੇ ਉਸ ਜੱਜ ਨੂੰ ਛੁੱਟੀ 'ਤੇ ਭੇਜਤਾ ਕਿ ਭਾਈ ਤੂੰ 2 ਮਹੀਨਿਆਂ ਦੀ ਛੁੱਟੀ 'ਤੇ ਹੈ, ਜਿੰਨਾ ਟਾਈਮ ਤੇਰੇ ਖਿਲਾਫ ਜਾਂਚ ਚੱਲੂਗੀ। ਹਾਲਾਂਕਿ ਇਹ ਜਾਅਲੀ ਕਾਗਜ਼ high court ਦੀ ਤਰਫ ਤੋਂ ਤਿਆਰ ਕੀਤੇ ਗਏ। ਧਨੀ ਰਾਮ ਮਿੱਤਲ ਨੇ ਇਹ ਕਾਗਜ਼ ਤਿਆਰ ਕੀਤੇ, ਉਸ ਜੱਜ ਨੂੰ ਛੁੱਟੀ 'ਤੇ ਭੇਜਤਾ ਅਤੇ ਫਿਰ ਦੁਬਾਰਾ ਹੋਰ ਕਾਗਜ਼ ਤਿਆਰ ਕਰਕੇ ਉੱਥੇ ਕੋਰਟ ਦੇ ਵਿੱਚ ਇੱਕ ਚਿੱਠੀ ਭੇਜਤੀ, ਜਿਹੜੀ ਕਿ high court ਦੇ ਵੱਲੋਂ ਭੇਜੀ ਗਈ ਦੱਸੀ ਕਿ ਇਸ ਜੱਜ ਨੂੰ ਛੁੱਟੀ 'ਤੇ ਭੇਜ ਕੇ ਕਿ ਫਲਾਣੇ ਜੱਜ ਨੂੰ ਨਵਾਂ ਜਿਹੜਾ ਕੋਈ ਜੱਜ ਹੈ ਇਸ ਦੀ ਜਗ੍ਹਾ 'ਤੇ ਉਸ ਨੂੰ ਭੇਜਿਆ ਜਾਂਦਾ ਜਿੰਨਾ ਟਾਈਮ ਉਹ ਜੱਜ ਛੁੱਟੀ 'ਤੇ ਹੈ। ਇਹ ਜੱਜ ਹੈਗਾ ਸੀਗਾ ਜੀ ਧਨੀ ਰਾਮ ਮਿੱਤਲ, ਜਿਸ 'ਤੇ ਬਹੁਤ ਸਾਰੇ ਕੇਸ ਮੁਕੱਦਮੇ ਪਰਚੇ ਚੱਲਦੇ ਸੀਗੇ, ਜਿਹੜਾ ਵਾਰ-ਵਾਰ ਜੇਲ੍ਹ ਜਾਂਦਾ ਸੀ, ਕੋਰਟ ਕਚਹਿਰੀਆਂ ਦੇ ਵਿੱਚ ਜਾਂਦਾ ਸੀ। ਅਤੇ ਫਿਰ ਉਹ ਜਾਅਲੀ ਕਾਗਜ਼ ਤਿਆਰ ਕਰਕੇ ਉਸ ਕੋਰਟ ਦੇ ਵਿੱਚ ਲਗਾਤਾਰ 40 ਦਿਨਾਂ ਤੱਕ ਜੱਜ ਦੀ ਕੁਰਸੀ 'ਤੇ ਬੈਠ ਕੇ ਫੈਸਲੇ ਸੁਣਾਉਂਦਾ ਰਿਹਾ। ਲਗਭਗ 2000 ਤੋਂ ਜ਼ਿਆਦਾ ਕੈਦੀਆਂ ਨੂੰ jamanat 'ਤੇ ਰਿਹਾ ਕਰਤਾ, ਜਿਹੜੇ ਜੇਲ੍ਹ ਦੇ ਵਿੱਚ ਬੰਦ ਸੀਗੇ। ਅਤੇ ਜਦੋਂ ਕੋਰਟ ਦੇ ਵਿੱਚ ਜਿਹੜੇ ਸਟਾਫ ਸੀਗਾ, ਵਕੀਲ ਸੀਗੇ, ਮੁਲਾਜ਼ਮ ਸੀਗੇ, ਉਹਨਾਂ ਨੇ ਜੱਜ ਦਾ ਰਵੱਈਆ ਦੇਖਿਆ ਕਿ ਇਹ ਇੱਦਾਂ ਵੀ ਕੀ ਕਹਿੰਦੇ ਬੜਾ ਜੱਜ ਆ ਵੀ ਮਤਲਬ ਰਿਲੀਫ ਦੇਣ ਵਾਲਾ, ਧੜੱਲੇ ਨਾਲ ਜ਼ਮਾਨਤਾਂ ਦੇ ਰਿਹਾ। ਅਤੇ ਹਾਲਾਂਕਿ ਉਹਨੇ ਜਿਹੜੇ ਵੱਡੇ ਕ੍ਰਾਈਮ ਸੀਗੇ, ਰੇਪ, ਮਰਡਰ ਵਗੈਰਾ, ਉਹਨਾਂ 'ਚ jamanat ਨਹੀਂ ਦਿੱਤੀ, ਪਰ ਜਿਹੜੇ ਛੋਟੇ ਮੋਟੇ ਕ੍ਰਾਈਮ ਸੀਗੇ ਜਾਂ ਜਿਨ੍ਹਾਂ ਦੇ ਵਿੱਚ ਕਿਸੇ ਕੈਦੀ ਦੀ ਕੋਈ 6 ਮਹੀਨੇ, 5 ਮਹੀਨੇ, 4 ਮਹੀਨੇ ਕੋਈ ਸਜ਼ਾ ਬਾਕੀ ਰਹਿੰਦੀ ਸੀਗੀ, ਉਹਨਾਂ ਨੂੰ ਛੱਡਤਾ, ਰਿਹਾ ਕਰਤਾ। ਇਸ ਤਰ੍ਹਾਂ ਲਗਭਗ 40 ਦਿਨਾਂ ਤੱਕ ਚੱਲਦਾ ਰਿਹਾ ਅਤੇ ਫਿਰ ਕੋਰਟ ਦੇ ਵਿੱਚ ਗੱਲਾਂ ਹੋਣ ਲੱਗ ਗਈਆਂ ਕਿ ਇਹ ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ। ਧਨੀ ਰਾਮ ਦੇ ਕੰਨਾਂ 'ਚ ਵੀ ਇਹ ਗੱਲ ਪੈ ਗਈ ਵੀ ਹਲਚਲ ਹੋ ਰਹੀ ਹੈ ਕੋਰਟ ਦੇ ਵਿੱਚ। ਫਿਰ ਮਾਂ ਦਾ ਪੁੱਤ 41ਵੇਂ ਦਿਨ ਕੋਰਟ ਹੀ ਨਹੀਂ ਆਇਆ। ਜਦੋਂ ਕੋਰਟ ਦੇ ਵਿੱਚ ਗੱਲ ਚੱਲੀ, ਦੇਖਿਆ ਕਿ ਕੋਈ ਅਤਾ ਨਹੀਂ ਪਤਾ ਨਹੀਂ, ਕੋਈ ਛੁੱਟੀ ਨਹੀਂ, ਦੱਸਿਆ ਨਹੀਂ ਕਿ ਕੋਰਟ ਨਹੀਂ ਪਹੁੰਚਿਆ। 41ਵਾਂ ਦਿਨ ਵੀ ਲੰਘ ਗਿਆ, ਫਿਰ 42ਵਾਂ ਦਿਨ ਆ ਗਿਆ, ਫਿਰ ਵੀ ਕੋਰਟ ਨਹੀਂ ਆਇਆ।
ਫਿਰ high court ਤੱਕ ਗੱਲ ਪਹੁੰਚੀ।
ਤੇ ਫਿਰ ਪਤਾ ਲੱਗ ਗਿਆ ਕਿ ਇਹ ਤਾਂ DhaniRamMittal ਸੀਗਾ। ਜਦੋਂ ਉਹਦੀ ਅਖਬਾਰ ਦੇ ਵਿੱਚ ਫੋਟੋ ਆਈ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਹ ਹੋਇਆ, ਜਦੋਂ ਕਈ ਪੁਲਿਸ ਵਾਲੇ ਉਹਨੂੰ ਜਾਣਦੇ ਸੀਗੇ ਕਿ ਇਹ ਤਾਂ DhaniRamMittal ਹੈ, ਠੀਕ ਹੈ ਜੀ। ਫਿਰ ਉਹਦਾ ਖੁਲਾਸਾ ਹੋਇਆ ਕਿ ਇਹ ਤਾਂ ਇੱਕ ਜਾਅਲੀ ਡਾਕੂਮੈਂਟ ਤਿਆਰ ਕਰਕੇ ਜਾਅਲੀ ਜੱਜ ਬਣਿਆ ਸੀਗਾ, ਜਿਹੜਾ ਕਿ ਫੈਸਲੇ ਸੁਣਾਉਂਦਾ ਰਿਹਾ। ਇਹ ਤਾਂ ਦੋਸਤੋ ਹੈਗਾ ਸੀਗਾ DhaniRamMittal, ਜਿਹੜਾ ਕਿ ਹੁਣ 85 ਸਾਲ ਦੀ ਉਮਰ ਦੇ ਵਿੱਚ ਪਿੱਛੇ ਜੇ ਅਕਾਲ ਚਲਾਣਾ ਕਰ ਗਿਆ, ਚੜ੍ਹਾਈ ਕਰ ਗਿਆ, ਉਹਦਾ ਦੇਹਾਂਤ ਹੋ ਗਿਆ, ਕਿਉਂਕਿ ਉਹਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਸੀਗੀ ਅਤੇ ਇਸ ਕਰਕੇ ਉਹ jamanat 'ਤੇ ਬਾਹਰ ਸੀਗਾ ਅਤੇ ਕੁਝ ਹੈਲਥ ਦੀ ਪ੍ਰੋਬਲਮ ਚੱਲ ਰਹੀ ਸੀਗੀ, ਇਸ ਕਰਕੇ ਉਹ ਮਤਲਬ ਚੜ੍ਹਾਈ ਕਰ ਗਿਆ, ਅਕਾਲ ਚਲਾਣਾ ਕਰ ਗਿਆ। ਪਰ ਹੈਰਾਨੀ ਦੀ ਗੱਲ ਹੈ ਕਿ ਇੱਕ ਕ੍ਰਿਮੀਨਲ ਬੰਦਾ ਜਿਹਦੇ ਉੱਪਰ ਇੰਨੇ ਪਰਚੇ, ਮੁਕੱਦਮੇ, ਕੇਸ ਦਰਜ ਹੋਣ, ਇੰਨੀ ਵਾਰੀ ਜੇਲ੍ਹ ਗਿਆ ਹੋਵੇ, 1000 ਤੋਂ ਜ਼ਿਆਦਾ ਕਾਰਾਂ ਚੋਰੀ ਕਰ ਲਈਆਂ ਹੋਣ, ਇੰਨੇ ਸਾਰੇ ਡਾਕੂਮੈਂਟ, ਜਾਅਲੀ ਡਾਕੂਮੈਂਟ ਤਿਆਰ ਕਰ ਲਏ ਹੋਣ, ਉਹ ਬੰਦਾ ਇੱਕ ਜੱਜ ਦੀ ਕੁਰਸੀ 'ਤੇ ਬੈਠ ਕੇ ਫੈਸਲੇ ਸੁਣਾਉਂਦਾ ਰਿਹਾ, ਕਿਉਂਕਿ ਉਹਦਾ ਦਿਮਾਗ ਇੰਨਾ ਜ਼ਿਆਦਾ ਸ਼ਾਤਰ ਸੀਗਾ ਅਤੇ ਇੱਕ ਉੱਪਰੋਂ ਉਹਨੇ ਵਕਾਲਤ ਦੀ ਪੜ੍ਹਾਈ ਕੀਤੀ ਹੋਈ ਸੀ। ਉਹਨੂੰ ਪਤਾ ਸੀਗਾ ਕਿ ਕੋਰਟ ਦੀ ਕਾਰਵਾਈ ਕਿੱਦਾਂ ਚੱਲਦੀ ਹੈ, ਕਿਵੇਂ ਫੈਸਲੇ ਲਿਖਾਉਣੇ ਨੇ। ਇੱਕ ਵਾਰ ਦੀ ਗੱਲ ਹੈ, ਕਹਿੰਦੇ DhaniRamMittal ਨੂੰ ਦੋ ਪੁਲਿਸ ਵਾਲੇ ਕੋਰਟ ਦੇ ਵਿੱਚ ਲੈ ਗਏ ਪੇਸ਼ੀ 'ਤੇ, ਅਤੇ ਜਦੋਂ ਇੱਕ ਜੱਜ ਨੇ DhaniRamMittal ਨੂੰ ਇਹ ਡਾਂਟ ਲਗਾਈ, ਕਹਿੰਦੇ ਤੂੰ ਕਿੰਨੇ ਕੁ ਵਾਰੀ ਆਉਂਦਾ ਰਹੇਂਗਾ, ਹਰ ਰੋਜ਼ ਆਉਂਦਾ ਰਹੇਂਗਾ ਕੋਰਟ ਦੇ ਵਿੱਚ, ਵੀ ਹੁਣ ਤੂੰ ਜੁਰਮ ਕਰਨਾ, ਕ੍ਰਾਈਮ ਕਰਨਾ ਛੱਡ ਦੇ, ਇਹ ਪੁੱਠੇ ਕੰਮ ਕਰਨੇ ਛੱਡ ਦੇ। ਕੋਰਟ ਦੇ ਵਿੱਚ ਮਤਲਬ ਜੱਜ ਸਾਹਿਬ ਨੇ DhaniRamMittal ਨੂੰ ਇਹ ਕਿਹਾ, ਡਾਂਟਿਆ, ਕਮੈਂਟ ਕੀਤਾ ਕਿ ਹੁਣ ਤਾਂ ਛੱਡ ਦੇ ਕੋਰਟ ਆਉਣਾ ਅਤੇ ਜਾਂ ਚਲਾ ਜਾ ਮੇਰੀ ਕੋਰਟ ਦੇ ਵਿੱਚੋਂ। ਮਤਲਬ ਗੁੱਸੇ ਦੇ ਵਿੱਚ ਜੱਜ ਸਾਹਿਬ ਨੇ ਇੰਨੀ ਗੱਲ ਕਹਿਤੀ। ਕਹਿੰਦੇ ਜੀ ਉਸੇ ਟਾਈਮ DhaniRamMittal court ਤੋਂ ਬਾਹਰ ਆ ਗਿਆ ਅਤੇ ਪੁਲਿਸ ਵਾਲੇ ਵੀ ਜਿਹੜੇ ਉਹਦੇ ਨਾਲ ਸੀਗੇ ਉਹ ਵੀ ਬਾਹਰ ਆ ਗਏ। DhaniRamMittal ਨੇ 2 ਮਿੰਟ ਲਾਏ ਕਿ ਰਫੂ ਚੱਕਰ ਹੋ ਗਿਆ, ਪੁਲਿਸ ਵਾਲਿਆਂ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਕਿੱਧਰ ਲੰਘ ਗਿਆ, ਉੱਥੇ ਲੱਭਦੇ ਰਹੇ। ਫਿਰ ਜਦੋਂ ਦੁਬਾਰਾ ਆਵਾਜ਼ ਪਈ ਕੇਸ ਦੇ ਵਿੱਚ ਕਿ ਆਜੋ ਜੀ, DhaniRamMittal ਨੂੰ ਅੰਦਰ ਲੈ ਕੇ ਆਓ, ਅਤੇ ਪੁਲਿਸ ਵਾਲੇ ਵਿਚਾਰੇ ਅੰਦਰ ਚਲੇ ਗਏ। ਜੱਜ ਸਾਹਿਬ ਨੂੰ ਕਹਿੰਦੇ ਜੀ ਉਹ ਤਾਂ ਲੱਭਿਆ ਨਹੀਂ, ਉਹ ਤਾਂ ਚਲਾ ਗਿਆ, ਤੁਸੀਂ ਕਿਹਾ ਸੀ, ਉਹਨੇ ਸਾਨੂੰ ਮਤਲਬ ਹੋਰ ਗੱਲਾਂ 'ਚ ਲੈ ਕੇ ਭੁਲੇਖਾ ਪਾ ਕੇ ਉਹ ਤਾਂ ਲੰਘ ਗਿਆ। ਸੌਰੀ ਫੀਲ ਕੀਤੀ ਪੁਲਿਸ ਵਾਲਿਆਂ ਨੇ, ਉੱਥੇ ਚੱਕਰ ਪੈ ਗਿਆ। ਹਾਲਾਂਕਿ ਉਹ ਦੁਬਾਰਾ ਅਰੈਸਟ ਫਿਰ ਹੋ ਗਿਆ ਸੀਗਾ। ਅਤੇ ਦੋਸਤੋ ਇਹ ਤਾਂ ਹੈਗਾ ਸੀ DhaniRamMittal। ਇੱਕ ਗੱਲ ਦੋਸਤੋ ਇਹ ਵੀ ਯਾਦ ਰੱਖਿਓ ਕਿ ਇਹ ਕੋਈ ਝੂਠੀ ਕਹਾਣੀ ਨਹੀਂ ਹੈਗੀ, ਇਹ ਇੱਕ ਬਿਲਕੁਲ ਸੱਚੀ ਘਟਨਾ ਹੈ। ਤੁਸੀਂ ਇੰਟਰਨੈਟ 'ਤੇ ਜਾ ਕੇ DhaniRamMittal ਨੂੰ ਸਰਚ ਕਰ ਸਕਦੇ ਹੋ, ਪੜ੍ਹ ਸਕਦੇ ਹੋ।